ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਹੁਣ ਆਪਾਂ ਪ੍ਰਾਰਥਨਾ ਦੇ ਵਿੱਚ ਜਾਈਏ। Hallelujah, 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 hallelujah. ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਤੇ ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ ਪਿਤਾ, ਅੱਜ ਦੇ ਸਮੇਂ ਲਈ, ਇਸ ਸੁੰਦਰ ਸਮੇਂ ਲਈ ਜਿਹੜਾ ਤੁਸੀਂ ਸਾਡੇ ਲਈ ਠਹਿਰਾਇਆ। ਅਤੇ ਪਿਤਾ ਪਰਮੇਸ਼ਰ, ਅਸੀਂ ਆਪ ਜੀ ਦੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਤੁਹਾਡੀ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ ਝੁਕਦੇ ਹਾਂ ਅਤੇ ਪ੍ਰਾਰਥਨਾ ਕਰਦੇ ਹਾਂ, ਅੱਜ ਦਾ ਵਚਨ ਭੇਜੋ, ਅੱਜ ਦਾ ਕਲਾਮ ਭੇਜੋ ਮੇਰੇ ਖੁਦਾਵੰਦ, ਕਿਉਂਕਿ ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ। ਤੇ ਸੱਚਮੁੱਚ ਪਿਤਾ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਇਸ ਸਮੇਂ ਦਾ ਇਹ ਵਚਨ ਸਾਡੇ ਲਈ ਇੱਕ ਨਵੀਂ ਤਾਕਤ ਤੇ ਨਵੀਂ ਆਸ਼ੀਸ਼ ਦਾ ਕਾਰਨ ਬਣੇਗਾ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੁਹਾਡੇ ਪਾਕ ਪਵਿੱਤਰ ਹੱਥਾਂ 'ਚ ਦਿੰਦੀ ਹਾਂ ਪ੍ਰਭੂ ਜੀ। ਇਸ ਵਚਨ ਦੇ ਦੁਆਰਾ ਪ੍ਰਭੂ ਮੈਂ ਨਾ ਬੋਲਾਂ, ਬਲਕਿ ਤੁਹਾਡਾ ਪਵਿੱਤਰ ਆਤਮਾ ਮੇਰੇ ਵਿੱਚ ਦੀ ਹੋ ਕੇ ਅਗਵਾਈ ਕਰੇ ਪ੍ਰਭੂ ਜੀ, ਮੇਰੇ ਵਿੱਚ ਦੀ ਹੋ ਕੇ ਇਹਨਾਂ ਸ਼ਬਦਾਂ ਨੂੰ ਬੋਲੇ ਪ੍ਰਭੂ। ਅਤੇ ਪਿਤਾ ਪਰਮੇਸ਼ਰ, ਇਹ ਵਚਨ ਸਭਨਾਂ ਦੀ ਜ਼ਿੰਦਗੀ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਲੈ ਕੇ ਆਵੇ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਂ ਦੇ ਵਿੱਚ ਮੰਗ ਲੈਂਦੇ ਹਾਂ, ਆਮੀਨ। ਹਾਲੇਲੂਇਆ। ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਜਦੋਂ ਅਸੀਂ ਯੂਹੰਨਾ ਦੀ ਅੰਜੀਲ ਦੇ 11 ਨੰਬਰ ਚੈਪਟਰ ਦੇ ਵਿੱਚ ਪੜ੍ਹਦੇ ਹਾਂ ਤਾਂ ਇਸ ਵਿੱਚ ਲਿਖਿਆ ਕਿ ਇੱਕ ਦਿਨ ਲਾਜ਼ਰ ਅਚਾਨਕ ਬਿਮਾਰ ਹੋ ਗਿਆ ਤੇ ਉਹਦੀਆਂ ਭੈਣਾਂ ਸੀ ਜੋ ਮਰੀਅਮ ਤੇ ਮਾਰਥਾ, ਉਹਨਾਂ ਨੇ ਪ੍ਰਭੂ ਯਿਸੂ ਮਸੀਹ ਜੀ ਨੂੰ ਸੁਨੇਹਾ ਘੱਲਿਆ ਕਿ ਸਾਡਾ ਭਰਾ ਜਿਹੜਾ ਲਾਜ਼ਰ ਆ, ਜਿਹਨੂੰ ਤੂੰ ਬਹੁਤ ਪਿਆਰ ਕਰਦਾ ਏ, ਉਹ ਬਿਮਾਰ ਹੋ ਗਿਆ। ਪਰ ਜਿਹੜੇ ਪ੍ਰਭੂ ਯਿਸੂ ਮਸੀਹ ਸੀ ਉਹ ਉੱਥੇ ਹੀ ਰਹੇ, ਉਹ ਸੁਨੇਹਾ ਸੁਣ ਕੇ ਆਏ ਨਹੀਂ, ਉਹ ਜਿੱਥੇ ਸਨ ਉੱਥੇ ਹੀ ਰਹੇ। ਇਸ ਸਮੇਂ ਦੇ ਦੌਰਾਨ ਜਿਹੜਾ ਲਾਜ਼ਰ ਸੀ ਉਹ ਮਰ ਗਿਆ, ਉਹ ਲਾਜ਼ਰ ਦੀ ਮੌਤ ਹੋ ਗਈ ਤੇ ਉਸਨੇ ਚੇਲਿਆਂ ਨੂੰ ਕਿਹਾ ਕਿ ਸਾਡਾ ਮਿੱਤਰ ਮਰ ਗਿਆ। ਪ੍ਰਭੂ ਯਿਸੂ ਮਸੀਹ ਜੀ ਕਹਿੰਦੇ ਨੇ ਕਿ ਸਾਡਾ ਮਿੱਤਰ ਜਿਹੜਾ ਲਾਜ਼ਰ ਆ ਉਹ ਮਰ ਗਿਆ। ਤਦ ਪ੍ਰਭੂ ਯਿਸੂ ਮਸੀਹ ਬੈਤਨੀਆ ਵਿੱਚ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਲਾਜ਼ਰ ਨੂੰ ਕਬਰ ਵਿੱਚ ਪਏ ਹੋਏ 4 ਦਿਨ ਹੋ ਗਏ। ਜਦੋਂ ਮਾਰਥਾ ਨੇ ਪ੍ਰਭੂ ਯਿਸੂ ਮਸੀਹ ਦੇ ਆਉਣ ਦੀ ਖਬਰ ਸੁਣੀ, ਜਦੋਂ ਮਾਰਥਾ ਨੂੰ ਪਤਾ ਲੱਗਿਆ ਕਿ ਪ੍ਰਭੂ ਯਿਸੂ ਮਸੀਹ ਜੀ ਬੈਤਨੀਆ ਆ ਗਏ ਹਨ, ਉਹਨਾਂ ਦੇ ਕੋਲ ਹੀ ਆ ਗਏ ਹਨ, ਤਾਂ ਉਹਨਾਂ ਨੂੰ ਮਿਲਣ ਆਏ। ਮਾਰਥਾ ਨੇ ਪ੍ਰਭੂ ਯਿਸੂ ਮਸੀਹ ਜੀ ਦੇ ਆਉਣ ਦੀ ਖਬਰ ਸੁਣੀ ਤਾਂ ਉਹ ਭੱਜੀ ਭੱਜੀ ਪ੍ਰਭੂ ਯਿਸੂ ਮਸੀਹ ਜੀ ਦੇ ਕੋਲ ਆਈ ਤੇ ਉਹ ਪ੍ਰਭੂ ਯਿਸੂ ਮਸੀਹ ਜੀ ਨੂੰ ਕਹਿੰਦੀ ਆ ਕਿ ਜੇ ਤੂੰ ਇੱਥੇ ਹੁੰਦਾ ਤਾਂ ਮੇਰਾ ਭਰਾ ਨਾ ਮਰਦਾ। ਮਾਰਥਾ ਪ੍ਰਭੂ ਯਿਸੂ ਮਸੀਹ ਜੀ ਨਾਲ ਗੁੱਸੇ ਨਹੀਂ ਹੋਈ, ਉਹਨੇ ਇਹ ਨਹੀਂ ਕਿਹਾ ਕਿ ਅਸੀਂ ਤੈਨੂੰ ਸੁਨੇਹਾ ਭੇਜਿਆ ਤੇ ਤੁਸੀਂ ਆਏ ਨਹੀਂ, ਹੈ ਨਾ। ਪ੍ਰਭੂ ਯਿਸੂ ਮਸੀਹ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਹੁਣ ਕੀ ਕਰਨ ਆਏ ਹੋ। ਪ੍ਰਭੂ ਜੀ ਕਹਿੰਦੇ ਕਿ ਮਾਰਥਾ, ਤੇਰਾ ਭਰਾ ਜਿਉਂਦਾ ਹੋ ਜਾਊਗਾ। ਮਾਰਥਾ ਨੇ ਕਿਹਾ ਕਿ ਹਾਂ ਹਾਂ, ਕਿਆਮਤ ਦੇ ਵੇਲੇ ਜਿਉਂਦਾ ਹੋ ਜਾਊਗਾ। ਤਾਂ ਪ੍ਰਭੂ ਯਿਸੂ ਮਸੀਹ ਜੀ ਕਹਿੰਦੇ ਆ, ਕਿਆਮਤ ਤੇ ਜਿਉਣ ਮੈਂ ਆ। ਹਾਲੇਲੂਇਆ। ਜੋ ਕੋਈ ਮੇਰੇ ਉੱਤੇ ਨਿਹਚਾ ਕਰੇ, ਭਾਵੇਂ ਉਹ ਮਰ ਵੀ ਜਾਏ ਤਾਂ ਵੀ ਉਹ ਜੀਵੇਗਾ। ਹਾਲੇਲੂਇਆ। ਮਾਰਥਾ ਕੁਝ ਗੱਲਾਂ ਕਰਕੇ ਘਰ ਨੂੰ ਚਲੀ ਗਈ ਤੇ ਆਪਣੀ ਭੈਣ ਮਰੀਅਮ ਨੂੰ ਜਾ ਕੇ ਕਹਿਣ ਲੱਗੀ ਕਿ ਮਰੀਅਮ, ਗੁਰੂ ਜੀ ਆਏ ਨੇ। ਤਦ ਮਰੀਅਮ ਨੇ ਸੁਣਿਆ ਤਾਂ ਉਹ ਵੀ ਯਿਸੂ ਮਸੀਹ ਨੂੰ ਮਿਲਣ ਗਈ। ਉਹਨੇ ਇਹ ਨਹੀਂ ਕਿਹਾ ਕਿ ਹੁਣ ਉਹਦੇ ਆਉਣ ਦਾ ਕੀ ਫਾਇਦਾ ਜਾਂ ਉਹ ਸਾਡੇ ਘਰ ਹੁਣ ਕੀ ਕਰਨ ਆਏ ਨੇ, ਸਾਡਾ ਭਰਾ ਤਾਂ ਮਰ ਗਿਆ, ਹੁਣ ਪ੍ਰਭੂ ਯਿਸੂ ਮਸੀਹ ਦਾ ਸਾਡੇ ਘਰੇ ਆਉਣ ਦਾ ਫਾਇਦਾ ਕੀ ਆ। ਇਹ ਨਹੀਂ ਗੱਲਾਂ ਕਹੀਆਂ। ਕਿ ਇਹ ਦੋਨੇ ਭੈਣਾਂ ਪ੍ਰਭੂ ਯਿਸੂ ਮਸੀਹ ਨਾਲ ਗੁੱਸੇ ਹੋ ਗਈਆਂ?
ਨਹੀਂ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਪ੍ਰਭੂ ਯਿਸੂ ਮਸੀਹ ਨਾਲ ਗੁੱਸੇ ਹੋ ਜਾਂਦੇ ਨੇ। ਬਹੁਤ ਸਾਰੇ ਲੋਕਾਂ ਦਾ ਕੰਮ ਨਹੀਂ ਬਣਦਾ, ਉਹਨਾਂ ਦੀਆਂ ਪ੍ਰਾਰਥਨਾਵਾਂ ਨਹੀਂ ਸੁਣੀਆਂ ਜਾਂਦੀਆਂ, ਤਾਂ ਉਹ ਕੀ ਆ, ਪ੍ਰਭੂ ਯਿਸੂ ਮਸੀਹ ਨਾਲ ਗੁੱਸੇ ਹੋ ਜਾਂਦੇ ਨੇ ਅਤੇ ਪਾਸਟਰਾਂ ਨਾਲ ਗੁੱਸੇ ਹੋ ਜਾਂਦੇ ਨੇ ਅਤੇ ਇਸ ਕਾਰਨ ਕਰਕੇ ਉਹ ਚਰਚ ਆਉਣੋਂ ਹਟ ਜਾਂਦੇ ਨੇ, ਜਿਹੜੀ ਕੀ ਆ ਬਹੁਤ ਗਲਤ ਗੱਲ ਆ। ਇਹਨਾਂ ਦੋਨਾਂ ਭੈਣਾਂ ਦੀ ਸੋਚ ਇੱਕੋ ਜਿਹੀ ਸੀ, ਇਹਨਾਂ ਦੋਨਾਂ ਭੈਣਾਂ ਦੀ ਬੋਲਚਾਲ ਇੱਕੋ ਜਿਹੀ ਸੀ। ਜਿਹੜੀ ਇੱਕ ਗੱਲ ਕਹਿੰਦੀ, ਦੂਸਰੀ ਉਸ ਨੂੰ ਮੰਨ ਲੈਂਦੀ ਸੀ। ਦੋਹਾਂ ਭੈਣਾਂ ਨੇ ਇਹ ਨਹੀਂ ਕਿਹਾ, ਸਾਡਾ ਭਰਾ ਤਾਂ ਹੁਣ ਮਰ ਗਿਆ, ਹੁਣ ਯਿਸੂ ਮਸੀਹ ਕੀ ਕਰਨ ਆਏ ਆ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਪ੍ਰਭੂ ਦੀ ਰਜ਼ਾ ਵਿੱਚ ਰਹਿਣਾ ਇਹਨਾਂ ਦੋਨਾਂ ਭੈਣਾਂ ਨੇ ਸਿੱਖ ਲਿਆ ਸੀ। ਦੋਨਾਂ ਦੀ ਜ਼ੁਬਾਨ ਚੋਂ ਇੱਕੋ ਹੀ ਸ਼ਬਦ ਨਿਕਲਿਆ ਕਿ ਜੇ ਤੂੰ ਇੱਥੇ ਹੁੰਦਾ ਤਾਂ ਸਾਡਾ ਭਰਾ ਨਾ ਮਰਦਾ। ਹਾਲੇਲੂਇਆ। ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੇ ਤੁਹਾਨੂੰ ਪ੍ਰਭੂ ਵਿੱਚ ਕੋਈ ਘਾਟਾ ਪੈਂਦਾ ਤਾਂ ਯਾਦ ਰੱਖਿਓ, ਉਸ ਘਾਟੇ ਨੂੰ ਪੂਰਾ ਵੀ ਪ੍ਰਭੂ ਯਿਸੂ ਮਸੀਹ ਜੀ ਨੇ ਹੀ ਕਰਨਾ। ਉਸ ਘਾਟੇ ਨੂੰ ਪੂਰਾ ਪ੍ਰਭੂ ਹੀ ਕਰਨਗੇ। ਪ੍ਰਭੂ ਯਿਸੂ ਮਸੀਹ ਫਿਰ ਕਬਰ 'ਤੇ ਚਲੇ ਗਏ। ਉਹ ਕਹਿੰਦੇ ਨੇ ਕਿ ਪੱਥਰ ਨੂੰ ਹਟਾ ਦਿਓ। ਮਾਰਥਾ ਦੇ ਦਿਲ 'ਚ ਸ਼ੱਕ ਪੈਦਾ ਹੋ ਗਿਆ। ਮਾਰਥਾ ਦੇ ਦਿਲ 'ਚ ਇੱਕ ਸ਼ੱਕ ਜਿਹਾ ਪੈਦਾ ਹੋ ਗਿਆ, ਵਹਿਮ ਪੈਦਾ ਹੋ ਗਿਆ। ਉਹ ਕਹਿ ਰਹੀ ਆ ਕਿ ਪ੍ਰਭੂ ਜੀ, ਉਹਨੂੰ ਤਾਂ ਕਬਰ ਵਿੱਚ ਪਏ 4 ਦਿਨ ਹੋ ਗਏ। ਕਹਿੰਦੀ ਉਹਦੇ ਕੋਲ ਤਾਂ ਬਦਬੂ ਆਉਣ ਲੱਗ ਗਈ ਹੋਣੀ, ਉਹਦੇ ਵਿੱਚੋਂ ਤਾਂ ਸਮੈਲ ਆਉਣ ਲੱਗ ਗਈ ਹੋਣੀ ਆ। ਤਾਂ ਪ੍ਰਭੂ ਯਿਸੂ ਮਸੀਹ ਉਹਨੂੰ ਕਹਿੰਦੇ ਨੇ, ਜੇ ਤੂੰ ਪ੍ਰਤੀਤ ਕਰੇਂ ਤਾਂ ਪਰਮੇਸ਼ਰ ਦੀ ਵਡਿਆਈ ਨੂੰ ਵੇਖੇਂਗੀ। ਹਾਲੇਲੂਇਆ। ਸਾਨੂੰ ਆਪਣੇ ਮਨ ਵਿੱਚ ਸ਼ੱਕ ਨਹੀਂ ਰੱਖਣਾ ਚਾਹੀਦਾ, ਸਾਨੂੰ ਵਹਿਮ ਨਹੀਂ ਰੱਖਣਾ ਚਾਹੀਦਾ ਕਿ ਸਾਡਾ ਕੰਮ ਬਣੂ ਜਾਂ ਨਹੀਂ ਬਣੂ, ਸਾਡੀ ਪ੍ਰਾਰਥਨਾ ਸੁਣੀ ਜਾਊਗੀ ਕਿ ਨਹੀਂ ਸੁਣੀ ਜਾਊਗੀ, ਕਿਉਂਕਿ ਵਹਿਮ ਸਮੁੰਦਰ ਦੀ ਛੱਲ ਵਰਗਾ, ਸਮੁੰਦਰ ਦੀ ਉਹ ਲਹਿਰ ਵਰਗਾ ਵਾ। ਪ੍ਰਭੂ ਯਿਸੂ ਮਸੀਹ ਨੇ ਕਿਹਾ, ਆਪਣੀਆਂ ਅੱਖਾਂ ਆਕਾਸ਼ ਵੱਲ ਚੁੱਕ ਕੇ ਕਿਹਾ ਸੀ ਕਿ ਹੇ ਪਿਤਾ, ਮੈਂ ਤੇਰਾ ਸ਼ੁਕਰ ਕਰਦਾ ਹਾਂ ਜੋ ਤੂੰ ਮੇਰੀ ਪ੍ਰਾਰਥਨਾ ਸੁਣੀ। ਪ੍ਰਭੂ ਯਿਸੂ ਮਸੀਹ ਨੇ ਲਾਜ਼ਰ ਦਾ ਨਾਂ ਲੈ ਕੇ ਆਵਾਜ਼ ਮਾਰੀ, ਉਸੇ ਟਾਈਮ ਹੀ ਉਹ ਬਾਹਰ ਆ ਗਿਆ। ਲਿਖਿਆ ਬਾਈਬਲ ਦੇ ਵਿੱਚ ਲਿਖਿਆ ਕਿ ਉਹ ਕਫਨ ਸਮੇਤ ਕੀ ਆ, ਕਬਰ ਦੇ ਵਿੱਚੋਂ ਬਾਹਰ ਆ ਗਿਆ। ਹਾਲੇਲੂਇਆ। ਸਾਨੂੰ ਆਪਣਾ ਵਿਸ਼ਵਾਸ ਮਜ਼ਬੂਤ ਕਰਨਾ ਚਾਹੀਦਾ, ਸਾਡਾ ਜਿਹੜਾ ਰਿਸ਼ਤਾ ਵਾ ਪ੍ਰਭੂ ਦੇ ਨਾਲ ਉਹ ਮਜ਼ਬੂਤ ਕਰਨਾ ਚਾਹੀਦਾ। ਜਿਹੜਾ ਕੰਮ ਮਨੁੱਖਾਂ ਤੋਂ ਹੋਣਾ, ਉਹ ਪਰਮੇਸ਼ਰ ਜੀ ਕਰ ਸਕਦੇ ਆ। ਉਹ ਕਹਿੰਦੇ ਨੇ ਕਿ ਜੋ ਕੁਝ ਤੁਸੀਂ ਵਿਸ਼ਵਾਸ ਕਰਕੇ ਮੇਰੇ ਤੋਂ ਮੰਗੋਗੇ, ਉਹੀ ਤੁਹਾਨੂੰ ਦਿੱਤਾ ਜਾਏਗਾ। ਆਮੀਨ। ਤੇ ਆਓ ਇਸ ਵਚਨ ਦੇ ਲਈ ਧੰਨਵਾਦ ਕਰਦੇ ਹੋਏ ਅਸੀਂ ਪ੍ਰਾਰਥਨਾ ਦੇ ਵਿੱਚ ਜਾਈਏ। ਹਾਲੇਲੂਇਆ, ਹਾਲੇਲੂਇਆ। ਸਰਵਸ਼ਕਤੀਮਾਨ ਪਿਤਾ ਪਰਮੇਸ਼ਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪਿਤਾ ਅੱਜ ਦੇ ਇਸ ਵਚਨ ਦੇ ਲਈ ਜਿਹੜਾ ਤੁਸੀਂ ਸਾਡੇ ਲਈ ਇਸ ਸਮੇਂ ਠਹਿਰਾਇਆ। ਪ੍ਰਭੂ ਜੀ, ਤੁਹਾਡੇ ਵਚਨ ਦੇ ਵਿੱਚ ਲਿਖਿਆ ਕਿ ਤੁਸੀਂ ਆਪਣਾ ਵਚਨ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਆ। ਤੇ ਸੱਚਮੁੱਚ ਪਿਤਾ ਪਰਮੇਸ਼ਰ, ਅੱਜ ਦਾ ਇਹ ਵਚਨ ਸਾਨੂੰ ਇੱਕ ਨਵੀਂ ਤਾਕਤ ਤੇ ਨਵੀਂ ਵਿਸ਼ਵਾਸ ਦੇ ਨਾਲ ਭਰ ਰਿਹਾ ਪ੍ਰਭੂ ਜੀ। ਅਤੇ ਪਿਤਾ ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਨੂੰ ਇਸ ਕਾਬਲ ਬਣਾ ਲਓ ਪਿਤਾ, ਅਸੀਂ ਤੁਹਾਡੇ ਸੁਸਮਾਚਾਰ ਪ੍ਰਚਾਰ ਨੂੰ, ਤੁਹਾਡੇ ਖੁਸ਼ਖਬਰੀ ਦੇ ਪ੍ਰਚਾਰ ਨੂੰ ਹੋਰ ਲੋਕਾਂ ਤੱਕ ਪਹੁੰਚਾਉਣ ਵਾਲੇ ਬਣ ਜਾਈਏ ਤੇ ਆਪਣੇ ਬਲ ਤੇ ਆਪਣੀ ਸ਼ਕਤੀ ਨਾਲ ਭਰੋ ਪਿਤਾ ਪਰਮੇਸ਼ਰ, ਤਾਂ ਕਿ ਜਦੋਂ ਕਦੇ ਅਸੀਂ ਰੂਹ ਵਿੱਚ ਭਰ ਕੇ ਪ੍ਰਾਰਥਨਾ ਕਰੀਏ ਤਾਂ ਇਹ ਬਹੁਤ ਸਾਰੇ ਲੋਕਾਂ ਲਈ ਨਵੀਂ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ ਤੇ ਹਰੇਕ ਕੰਮ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਵਿੱਚ ਸਫਲ ਹੋ ਜਾਣ ਪ੍ਰਭੂ ਜੀ। ਅਤੇ ਅਸੀਂ ਪ੍ਰਾਰਥਨਾ ਕਰਦੇ ਹਾਂ ਪ੍ਰਭੂ ਕਿ ਅੱਜ ਦੇ ਇਸ ਵਚਨ ਨੂੰ ਪਿਤਾ ਅਸੀਂ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਛੁਪਾਉਂਦੇ ਹਾਂ।
ਤਾਂ ਕਿ ਵੈਰੀ ਦਾ ਆਤਮਾ ਇਸ ਵਚਨ ਨੂੰ ਸਾਡੇ ਕੋਲੋਂ ਚੁਰਾ ਨਾ ਸਕੇ ਅਤੇ ਇਹ ਵਚਨ ਸਾਡੀ ਜ਼ਿੰਦਗੀ ਵਿੱਚ 100 ਗੁਣਾ ਨਹੀਂ ਬਲਕਿ 1000 ਗੁਣਾ ਫਲ ਲੈ ਕੇ ਆਵੇ। ਪ੍ਰਭੂ ਯਿਸੂ ਮਸੀਹ ਜੀ ਦੇ ਪਾਕ ਤੇ ਸਾਮਰਥੀ ਨਾਮ ਵਿੱਚ ਮੰਗ ਲੈਂਦੇ ਹਾਂ, ਆਮੇਨ।